ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਇੱਕ ਐਕਸੀਡੈਂਟ ਹੋਇਆ ਹੈ ਕਿ ਪਰ ਪਿੰਡ ਦਾ ਹੈ, ਲੋਕ ਗਏ ਸੀਗੇ ਯਾਤਰਾ ਦੇ ਉੱਤੇ।
ਜੀ ਸਰ।
ਕਿਹੜੇ ਪਿੰਡ ਦਾ ਇਹ ਵਾਕਿਆ ਤੇ ਦੱਸ ਦਿਓ ਜਾਣਕਾਰੀ।
ਮੈਂ ਜੀ ਸੁਖਦੀਪ ਸਿੰਘ, ਪਿੰਡ ਭਾਗੀਕਾ ਤੋਂ ਸਰਪੰਚ। ਸਾਡੇ ਪਿੰਡੋਂ ਸੰਗਤ ਗਈ ਸੀ ਜੀ, ਹਰ ਇੱਕ ਸਾਲ ਦੀ ਤਰ੍ਹਾਂ ਜਾਂਦੀ ਆ। ਚਮੰਡਾ ਤੋਂ ਲਗਭਗ ਕਿਲੋ ਡੇਢ ਕਿਲੋਮੀਟਰ ਕਾਂਗੜਾ ਵਾਲੀ ਸਾਈਡ ਵੱਲ ਨੂੰ ਇੱਕ ਉਖਲੀ ਦੇ ਕਾਰਨ ਗੱਡੀ ਦੇ ਵਿੱਚ ਕਮ ਸੇ ਕਮ ਉਨੱਤੀ ਜਾਣੇ ਸੀਗੇ, ਸੀਨੇ ਬੱਚੇ, ਜਿਹਦੇ ਵਿੱਚ ਵੀਹ ਪਰਿਵਾਰਾਂ ਦੇ ਤਕਰੀਬ ਸੀਗੇ ਬੰਦੇ। ਉਹਨਾਂ ਵਿੱਚੋਂ ਚਾਰ ਜਣਿਆਂ ਦੀ ਡੈਥ ਹੋ ਚੁੱਕੀ ਆ ਜੀ। ਜਿਹੜੇ ਬੰਦੇ ਜ਼ਖਮੀ ਸੀਗੇ, ਉਹਨਾਂ ਨੂੰ ਪਹਿਲਾਂ ਕਾਂਗੜਾ ਜਿਹੜਾ ਵੱਡਾ ਹਸਪੀਟਲ ਆ ਜੀ ਸਰਕਾਰੀ, ਉਹਦੇ ਵਿੱਚ ਦਾਖਲ ਕਰਾਇਆ ਗਿਆ। ਉਸ ਤੋਂ ਬਾਅਦ ਅਸੀਂ ਸਾਬ 'ਤੇ ਪਹੁੰਚੇ ਜਦੋਂ ਅਸੀਂ ਜਿਹੜੇ ਬੰਦਿਆਂ ਨੂੰ ਸਾਰਿਆਂ ਨੂੰ ਐਡਮਿਟ ਮੋਗੇ ਕਰਵਾਇਆ ਜੀ, ਅਤੇ ਮੋਗੇ ਉਹਨਾਂ ਦਾ ਇਲਾਜ ਚੱਲ ਰਿਹਾ ਜੀ। ਅਤੇ ਜਿਨ੍ਹਾਂ ਦੀ ਡੈ ਡੈਥ ਹੋ ਗਈ, ਉਹਨਾਂ ਦੀ ਡੈੱਡ ਬੋਡੀ ਅੱਜ ਆ ਰਹੀ ਆ ਪਿੰਡ, ਲੈ ਕੇ ਆ ਰਿਹਾ, ਰਸਤੇ 'ਚ ਆ ਰਹੇ ਆ, ਜਲੰਧਰ ਦੇ ਨੇੜੇ ਪਹੁੰਚ ਗਏ।
ਜੇ ਗੱਲ ਕਰੀਏ ਡੈਥ, ਇਹ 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 ਇੱਕੋ ਘਰ ਦੇ ਹੋਏ ਜਾਂ ਅਲੱਗ-ਅਲੱਗ ਪਰਿਵਾਰਾਂ ਦੇ ਹੋਏ? ਕਿੰਨੀ ਕੁ ਉਮਰ ਦੇ ਤਰਾਜ ਲੱਗ ਰਹੀ?
ਸਰ, ਦੋ ਤਾਂ ਇੱਕ ਘਰ ਦੇ ਪਰ ਜੀ ਸੀਗੇ ਮੀਆਂ ਬੀਬੀ, ਉਹਨਾਂ ਨੂੰ ਕਮ ਸੇ ਕਮ ਤੀਹ ਕੁ ਸਾਲ ਦੇ ਨੇੜੇ ਉਮਰ ਸੀਗੀ ਜੀ। ਇੱਕ ਉਹਨਾਂ ਦੇ ਘਰ ਤੋਂ ਨਜ਼ਦੀਕ ਦੋ ਘਰ ਛੱਡ ਕੇ ਹੀ ਸੀਗੀ ਜੀ। ਉਸ ਲਾ ਜਿਹੜੀ ਔਰਤ ਸੀਗੀ, ਉਹਦੇ ਵੀਹ ਸਾਲ ਦੀ, ਆਪਣੇ ਸੋਰੀ, ਚਾਲੀ ਸਾਲ ਦੀ ਉਮਰ ਸੀ ਲਗਭਗ।